ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵਾਲੇ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਆ ਔਰ ਪ੍ਰਸ਼ਾਸਨ ਵੱਲੋਂ ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਉਸ ਦਾ ਵਿਰੋਧ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
केस कर रहा है सारे, एक नंबर सारे, कोई नहीं सुनाई रहा। बच्चा पर हाथ छोड़ रहा है। जब
ਸਾਨੂੰ ਪਹਿਲਾਂ ਸਮਾਂ ਦਿੱਤਾ ਜਾਵੇ।
नहीं करा था कल।
कल शाम को अनाउंसमेंट कर रहे थे सामान
तो उठाने के लिए यार झाड़ पर रहा था, उठाएंगे धीरे धीरे, एक ही बार उठा लेंगे। इतना जल्दी कहाँ लेके, इतना जल्दी कहाँ लेके जाएंगे सामान?
कम से कम 15-20 दिन पहले आया।
बोलता क्या?
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਪੀਲਾ ਪੰਜਾ ਜੋ ਝੁੱਗੀਆਂ ਨੂੰ ਤਹਿਸ ਨਹਿਸ ਕਰਨ ਦੇ ਵਿੱਚ ਨਜ਼ਰ ਆ ਰਿਹਾ ਹੈ।
ਹਾਈਵੇ ਆਉਣ ਕਰਕੇ ਜਿਹੜਾ ਇਹ ਨੈਸ਼ਨਲ ਹਾਈਵੇ ਆਉਣ ਕਰਕੇ ਬਠਿੰਡਾ ਬਾਜਾਖਾਨਾ ਰੋਡ ਹੈ ਜਿਹੜਾ ਇਹ ਇਸ ਤੇ ਇਹ ਬੜੇ ਸਮੇਂ ਤੋਂ
ਦੂਸਰੀ ਤਰਫ ਤੋਂ ਵੀ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਹਟਾਏ ਜਾ ਰਹੇ ਆ। ਬਠਿੰਡਾ ਬਾਜਾਖਾਨਾ ਰੋਡ ਦੇ ਉੱਤੇ ਜੋ ਦੂਜੀ ਤਰਫ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਨਰਸਰੀ ਵਾਲਿਆਂ ਵੱਲੋਂ ਬਾਹਰ ਬੂਟੇ ਲਗਾਏ ਗਏ ਔਰ ਟੈਂਟ ਲਗਾਇਆ ਗਿਆ ਸੀ, ਉਸ ਨੂੰ ਵੀ ਹਟਾਇਆ ਜਾ ਰਿਹਾ ਹੈ ਔਰ ਦੋਨਾਂ ਸਾਈਡਾਂ ਤੋਂ ਜੋ ਨਜਾਇਜ਼ ਕਬਜ਼ੇ ਹਟਾਏ ਜਾਣਗੇ। ਪ੍ਰਸ਼ਾਸਨ ਔਰ ਨਗਰ ਕੌਂਸਲ ਦੇ ਅਧਿਕਾਰੀ, ਵਨ ਵਿਭਾਗ ਦੇ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਹੈ, ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ੇ ਜਿਹੜੇ ਆ ਹਟਾਏ ਜਾ ਰਹੇ ਆ।
ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵਾਲੇ ਆਪਣਾ ਸਮਾਨ ਜਿਹੜਾ ਚੱਕ ਰਹੇ ਹੈ ਔਰ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖਿਆ ਕਿ ਬਠਿੰਡਾ ਬਾਜਾਖਾਨਾ ਰੋਡ ਦੇ ਉੱਤੇ ਜੋ ਝੁੱਗੀਆਂ ਬਣਾਈਆਂ ਹੋਈਆਂ ਸਨ, ਇੱਥੇ ਐਕਸੀਡੈਂਟ ਹੋਣ ਦਾ ਖਦਸ਼ਾ ਬਣਿਆ ਹੋਇਆ ਸੀ ਔਰ ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੇ ਸਮਾਨ ਨੂੰ ਜਿਹੜਾ ਨਹੀਂ ਹਟਾਇਆ ਔਰ ਨੋਟਿਸ ਵੀ ਕੱਢੇ ਗਏ, ਮੁਨਿਆਦੀ ਵੀ ਕਰਾਈ ਗਈ, ਫਿਰ ਵੀ ਇਹਨਾਂ ਨੇ ਆਪਣਾ ਜਿਹੜਾ ਸਮਾਨ ਨਹੀਂ ਹਟਾਇਆ ਸੀ। ਅੱਜ ਪ੍ਰਸ਼ਾਸਨ ਵੱਲੋਂ ਪ੍ਰਕਿਰਿਆ ਆਪਣੀ ਪੂਰੀ ਕਰਨ ਤੇ ਸਾਰੇ ਮਹਿਕਮਿਆਂ ਵੱਲੋਂ, ਵਣ ਵਿਭਾਗ, ਨਗਰ ਕੌਂਸਲ, PWD, ਬਿਜਲੀ ਵਿਭਾਗ ਔਰ ਪੁਲਿਸ ਵਿਭਾਗ ਵੱਲੋਂ ਸਾਂਝੇ ਤੌਰ ਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਔਰ ਕਾਫੀ ਜੋ ਪ੍ਰਸ਼ਾਸਨ ਦੇ ਅਫਸਰ ਹੈ ਇੱਥੇ ਪਹੁੰਚੇ ਹੋਏ ਹੈ। DSP Shamsher Singh Gill, DSP Jatinder Chopra ji, SHO Manoj Sharma ji ਔਰ ASI ਜਿਹੜੇ ਆ ਇੱਥੇ ਪਹੁੰਚੇ ਹੋਏ ਹੈ। ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ, ਲੇਡੀਜ਼ ਕਾਂਸਟੇਬਲ ਇੱਥੇ ਪਹੁੰਚੇ ਹੋਏ ਆ ਔਰ ਜੋ ਸਮਾਨ ਹੈ ਝੁੱਗੀਆਂ ਦੇ ਵਿੱਚੋਂ ਕੱਢਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਝੁੱਗੀਆਂ ਖਾਲੀ ਕਰਕੇ ਉੱਥੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਪ੍ਰਸ਼ਾਸਨ ਜਿਹੜਾ ਪੂਰੇ ਹਰਕਤ ਦੇ ਵਿੱਚ ਆਇਆ ਹੋਇਆ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਗਏ ਔਰ ਸਮਾਨ ਜੋ ਸੜਕਾਂ ਤੇ ਖਿਲਾਰਿਆ ਗਿਆ ਸੀ, ਉਹਨਾਂ ਨੂੰ ਚੁਕਾਇਆ ਜਾ ਰਿਹਾ ਹੈ ਔਰ ਹਦਾਇਤ ਕੀਤੀ ਗਈ ਹੈ ਕਿ ਜੇ ਸਮਾਨ ਨਾ ਚੱਕਿਆ ਗਿਆ ਤਾਂ ਇਹ ਸਮਾਨ ਨਗਰ ਕੌਂਸਲ ਦੀ ਟਰਾਲੀ ਦੇ ਵਿੱਚ ਚੁਕਾ ਕੇ ਨਗਰ ਕੌਂਸਲ ਭੇਜ ਦਿੱਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ DSP Shamsher Singh Gill ਔਰ SHO Manoj Kumar Sharma ji ਹਦਾਇਤਾਂ ਕਰਦੇ ਹੋਏ ਨਜ਼ਰ ਆ ਰਹੇ ਹੈ ਔਰ ਕਾਫੀ ਜੋ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਮੌਜੂਦ ਹੈ।
ਗੱਲ ਸੁਣ ਪਹਿਲਾਂ ਸਾਡੀ। ਇਹ ਤਾਂ ਤੁਸੀਂ ਆਹ ਕੁਛ ਕਰਨਾ, ਏਦਾਂ ਤਾਂ ਕੁਛ ਨਹੀਂ ਮਿਲਣਾ। ਆਦਾ ਆਰਾਮ ਨਾਲ ਬੈਠੋ, ਐਸਡੀਐਮ ਸਾਹਿਬ ਖੜੇ ਆ ਨਾਲ।
ਕੋਈ ਨਹੀਂ ਜੀ, ਹਾਂਜੀ, ਤੁਹਾਡੇ ਕਹਿਣ ਤੇ ਅਸੀਂ ਬਹਿ ਜਾਂਗੇ।
ਗੱਲ ਸੁਣ ਲੈ ਪਹਿਲਾਂ, ਗੱਲ ਸੁਣ ਠੀਕ ਹੈ, ਈਓ ਸਾਹਿਬ ਬੈਠੇ ਆ, ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦੇ ਆ, ਆਪੇ ਤੁਹਾਡਾ ਕੋਈ ਹੱਲ ਕਰਕੇ।
ਹਾਂਜੀ,
ਜੇ ਆਹ ਰੂੜੇ ਵੱਟੇ ਵਾਲਾ ਕੰਮ ਕਰੋਗੇ ਫਿਰ ਉਹ 'ਚ
ਨਹੀਂ ਜੀ, ਅਸੀਂ ਗਰੀਬ ਬੰਦੇ, ਤੁਹਾਡੇ ਵੱਲ ਕਰਦੇ ਹਾਂ ਜੀ, ਅਸੀਂ ਗਰੀਬ ਨਹੀਂ ਆ।
ਸੁਣ ਗੱਲ ਸੁਣ।
ਅਸੀਂ ਮੰਡੀ 'ਚ ਕਮਾਉਂਦੇ ਹਾਂ,
ਗੱਲ ਸੁਣ ਲੈ ਪਹਿਲਾਂ। ਆ ਜਿਹੜਾ ਸਮਾਨ ਜਿਹੜਾ ਤੁਹਾਡਾ ਹੈਗਾ, ਇਹਨੂੰ ਸਾਈਡ ਤੇ ਰੱਖ ਲਓ।
ਸਾਈਡ ਤੇ।
ਪਹਿਲਾਂ ਗੱਲ ਸੁਣ ਲੈ। 2 ਮਿੰਟ ਸਾਹ ਲੱਗਦਾ ਨਹੀਂ ਹੈ ਤਾਂ ਉਹਨਾਂ ਨੇ ਟਰਾਲੀਆਂ ਤੇ ਜੇਸੀਬੀ ਚੱਕ ਲਿਆ, ਫੋਟੋ ਫਟ ਦੂਗੀ। ਤੁਸੀਂ ਆਪਦਾ ਸਮਾਨ ਚੱਕ ਕੇ ਰੱਖ ਲਓ, ਐਸਡੀਐਮ ਸਾਹਿਬ ਖੜੇ, ਤੁਹਾਨੂੰ ਮਿਲਾ ਦਿੰਦੇ ਆ, ਤੁਹਾਡੀ ਕੋਈ ਜਗ੍ਹਾ ਦਾ ਇੰਤਜ਼ਾਮ ਕਰ ਦੇਣਗੇ ਭਾਈ।
ਹੋਰ ਸਾਨੂੰ ਇੰਨੀ ਮਿਹਰਬਾਨੀ, ਸਾਨੂੰ ਕਰਵਾ ਦਿਓ।
ਜੇ ਯਾਰ ਆ ਸ਼ਰਾਰਤੀ ਜੇ ਸ਼ਰਾਰਤੀਆਂ ਦੇ ਮਗਰ ਲੱਗੋਗੇ, ਤੁਹਾਡਾ ਵੀ ਨੁਕਸਾਨ ਹੈ, ਪੁਲਿਸ ਦਾ ਵੀ ਹੈ, ਕਿਸੇ ਨੇ ਕੁਛ ਨਹੀਂ।
ਆਪਣੇ ਕੋਲ ਪੰਜ ਚਾਰ ਬੰਦੇ। ਤਸਵੀਰਾਂ ਦੇਖ ਸਕਦੇ ਹੋ ਕਿ
ਡੀਐਸਪੀ ਸਚਦੇਵਾ ਜੀ ਨੇ ਵਿਸ਼ਵਾਸ ਦਵਾਇਆ ਕਿ ਤੁਸੀਂ ਆਪਣਾ ਸਮਾਨ ਜਿਹੜਾ ਹੈ ਉਹ ਸੜਕਾਂ ਤੋਂ ਪਾਸੇ ਕੀਤਾ ਜਾਵੇ ਅਤੇ ਐਸਡੀਐਮ ਸਾਹਿਬ ਇੱਥੇ
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.